ਸਾਸ ਇੰਟਰਨੈਸ਼ਨਲ ਸੰਤ ਸਵਾਦ ਸੇਵਾਦਾਰ ਦੇ ਮੁਖ ਸੇਵਾਦਾਰ ਸੰਤਰੀਨ ਬਾਬਲ ਸਿੰਘ ਜੀ ਖਾਲਸਾ ਲਲੋਟਾ ਸਾਹਿਬ ਵਾਲੇ ਅਤੇ ਵਿਦਿਆਰਥੀ ਗੁਰਮੁਖ ਚਕ ਸਾਹਿਬ ਤਪਉਣ ਟਕੀ ਸਾਹਿਬ ਅੱਜ ਜੋ ਮੀਟਿੰਗ ਹੋਈ ਆ ਜੀਕਾ ਵਿਕੇ ਸਾਡੇ ਸ਼ਰੋਮਣੀ ਕਮੇਟੀ ਦੇ ਮੈਂਬਰ ਸਹਿਬਾਨ ਸਰਦਾਰ ਨਾਜਰ ਸਿੰਘ ਜੀ ਔਰ ਸਾਰੇ ਜਿੰਨੇ ਅਸੀਂ ਅਜ ਗ੍ਰੰਤੀ ਸਿੰਘ ਇੱਥੇ ਇਕੱਠੇ ਹੋਏ ਆ ਜੋ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਹੋਈ ਹੈ ਕਿੱਥੇ ਗੁਰਤੇਕ ਬਹਾਦਰ ਮਹਾਰਾਜ ਜੀ ਉਹਨਾਂ ਨੇ ਚਰਨ ਪਾਏ ਆ ਮੀਰੀ ਪੀਰੀ ਦੇ ਮਾਲਕ ਸ੍ਰੀ ਪਤਸਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਹਨਾਂ ਨੇ ਇੱਥੇ ਚਰਨ ਪਾਇਆ ਸੋ ਅਸੀਂ ਸਾਰੇ ਹੀ ਸਿੰਘ ਸੰਗਤਾਂ ਨੂੰ ਇਲਾਕਾ ਨਿਵਾਸੀ ਸੰਗਤਾਂ ਨੂੰ ਗ੍ਰੰਤੀ ਸਿੰਘਾਂ ਨੂੰ ਰਾਗੀ ਸਿੰਘਾਂ ਨੂੰ ਢਾਡੀ ਸਿੰਘਾਂ ਨੂੰ ਬੇਨਤੀ ਕਰਦੇ ਕਿ ਇਸ ਸਥਾਨ ਦੀ ਜਾਣਕਾਰੀ ਵੱਧ ਤੋਂ ਵੱਧ ਸੰਸਾਰ ਤੱਕ ਲੋਕਾਂ ਤੱਕ ਪਹੁੰਚਾਈ ਜਾਵੇ ਇਸ ਸਥਾਨ ਦੇ ਉੱਤੇ ਜਿਵੇਂ ਹਰ ਮਸਿਆ ਦਾ ਦਿਵਾਨ ਸੱਜਦਾ ਜੋ ਅਸੀਂ ਹਰ ਮਹੀਨੇ ਗ੍ਰੰਥੀ ਸਿੰਘਾਂ ਦੇ ਉਪਰਾਲੇ ਬਾਤ ਵੀ ਬੜੇ ਬੜੇ ਕਾਰਜ ਕੀਤੇ ਜਾਣੇ ਹਨ ਸੋ ਅੱਜ ਇੱਥੇ 10 ਤਰੀਕ 7ਵਾਂ ਮਹੀਨਾ 2025 ਤੇ ਮੀਟਿੰਗ ਹੋਈਆ ਗ੍ਰੰਥੀ ਸਿੰਘਾਂ ਨੂੰ ਨਾਲ ਲੈ ਕੇ ਕਮੇਟੀ ਵੱਲੋਂ ਪ੍ਰਬੰਧਕਾਂ ਵੱਲੋਂ ਮਨਿਹਰ ਸਾਹਿਬ ਵੱਲੋਂ ਜਿੰਨੀ ਇੱਥੋਂ ਦੇ ਮੁਖੀ ਨੇ ਮੈਨੇਜਮੈਂਟ ਦਾ ਸਾਰਿਆਂ ਵੱਲੋਂ ਮੀਟਿੰਗ ਹੋਈ ਆ ਸਾਡੇ ਗ੍ਰੰਤੀ ਸਿੰਘਾਂ ਦੇ ਵਿਚਾਰ ਲੈ ਗਏ ਨੇ ਜੋ ਕਿ ਇਹ ਸਥਾਨ ਹੈ ਇੱਕ ਮਹਾਨ ਸਥਾਨ ਪਵਿੱਤਰ ਸਥਾਨ ਕਿਉਂਕਿ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ ਜਿੱਥੇ ਗੁਰੂ ਦੇ ਚਰਨ ਪਏ ਜਾਣ ਉਹ ਧਰਤੀ ਭਾਗਾ ਵਾਲੀ ਬਣ ਜਾਂਦੀ ਹੈ ਪੂਜਨੀਕ ਬਣ ਜਾਂਦੀ ਆ ਇੱਥੇ ਗੁਰੂ ਸਹਿਬਾਨਾਂ ਦੇ ਚਰਨ ਪਏ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜਿਆਂ ਦੇ ਅਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨ ਪਏ ਨੇ ਇਸ ਕਰਕੇ ਇਹ ਸੰਗਤਾ ਇਸ ਥਾਨ ਤੇ ਵੱਧ ਤੋਂ ਵੱਧ ਆਉ ਸਰਦਾ ਭਾਵਨਾ ਦੇ ਨਾਲ ਜਿਹੜਾ ਇਸ ਥਾਨ ਤੇ ਆਉਂਦਾ ਉਹਨਾਂ ਦੀ ਮਨ ਦੀਆਂ ਇੱਛਾਵਾਂ ਭਾਵਨਾ ਪੂਰੀਆਂ ਹੁੰਦੀਆਂ ਨੇ ਕਿਉਂਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਕੈ ਵਸ ਹੈ ਕਾਮ ਤੇ ਨਾ ਇਹਨਾਂ ਦੇ ਹੱਥ ਵਿੱਚ ਸਭ ਕੁਝ ਆ ਇੱਥੇ ਜਿਹੜਾ ਸਰਦਾ ਦੇ ਨਾਲ ਆਉਂਦਾ ਦੁੱਧ ਵਾਲੇ ਨੂੰ ਦੁੱਧ ਪੁੱਤ ਵਾਲੇ ਨੂੰ ਪੁੱਤ ਧੀ ਵਾਲੇ ਨੂੰ ਧੀ ਜੋ ਵੀ ਮਨ ਦੀ ਇੱਛਾ ਭਾਵਨਾ ਹੁੰਦੀ ਆ ਇਸ ਥਾਨ ਤੇ ਸਭ ਪੂਰਾ ਹੁੰਦਾ ਇਸ ਥਾਨ ਠੀਕੇ ਦੇ ਵਿੱਚ ਆ ਤੇ ਸਾਰੇ ਇਲਾਕੇ ਦੇ ਨਿਵਾਸੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਾਂਗਾ ਇਸ ਥਾਨ ਵਾਲੇ ਥਾਨ ਬਾਰੇ ਸੰਗਤਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿਓ ਇਸ ਥਾਨ ਦੇ ਨਾਲ ਜੋੜੋ ਤੇ ਆਪਾਂ ਆਪ ਜੁੜੀਏ ਤੇ ਹੋਰਾਂ ਨੂੰ ਜੋੜੀਏ ਤੇ ਗੁਰੂ ਦੇ ਦਰਸ਼ਨ ਕਰੀਏ ਤੇ ਕਰਵਾਈਏ ਜੀ ਸੋ ਮੈਂ ਸਾਰੇ ਹੀ ਪਾਠੀ ਸਿੰਘਾਂ ਦਾ ਗ੍ਰੰਥੀ ਸਿੰਘਾਂ ਦਾ ਜਿੰਨੀ ਇੱਥੇ ਮੈਨੇਜਮੈਂਟ ਆ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਚਬਰਾਂ ਤਖਤਾਂ ਦੇ ਮਾਲਕ ਵਰਤਾ ਗੱਦੀ ਤੇ ਬਰਾਜਮਾਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪ ਜੀਆਂ ਦਾ ਮੀਰੀ ਪੀਰੀ ਦੇ ਮਾਲਕੋ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ ਆਪ ਜੀ ਤਾਂ ਸਭ ਕੁਝ ਕਰ ਸਕਦੇ ਹੋ ਆਪ ਜੀ ਦਾ ਵਾਅਦਾ ਹੈ ਗੁਰਸਿੱਖਾਂ ਵਿੱਚ ਗੁਰੂ ਵਰਤੈ ਆਪ ਜੀ ਸਾਡੇ ਵਿੱਚ ਵਰਤ ਕੇ ਇਸ ਸਥਾਨ ਦੀ ਵੱਤੋ ਵੱਤ ਸਤੋ ਮੈਂ ਮਾ ਕਰਾਉ ਸੋਭਾ ਕਰਾਉ ਜੀ ਅਸੀਂ ਵੀ ਜੁੜੀਏ ਤੇ ਹੋਰ ਲੱਖਾਂ ਲੋਕਾਂ ਨੂੰ ਇਸ ਸਥਾਨ ਦੇ ਨਾਲ ਜੁੜੀਏ ਜੀ ਵਾਹਿਗੁਰੂ ਜੀ ਕਾ ਕਾ ਨਾਮ ਦਾ ਵਾਹਿਗੁਰੂ ਜੀ ਕੀ ਬੋਲੇ